PNO Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu bold voice programme ਦੇ ਨਾਲ ਸ਼ਾਮਲ ਹੈ। ਆਪਣੇ ਨਾਲ ਸ਼ਾਮਲ ਨੇ ਰਣਜੀਤ ਸਿੰਘ ਕੁੱਕੀ ਗਿੱਲ, ਪਰ ਉਦੋਂ ਪਹਿਲਾਂ ਸੁਨੇਹਾ ਦੇ ਦਈਏ ਲਾਈਫ ਸਟਾਈਲ ਐਮਪੋਰੀਅਮ ਵਾਲਿਆਂ ਦਾ, ਜਿਹੜੇ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰਦਾਰ ਬਲਜਿੰਦਰ ਸਿੰਘ ਮਾਨ ਇਹ ਗੱਲ ਕਹਿੰਦੇ ਆ ਕਿ ਤੁਸੀਂ ਲਾਈਫ ਸਟਾਈਲ ਐਮਪੋਰੀਅਮ ਜਿਹੜਾ ਬਠਿੰਡੇ ਦੇ ਪੋਸਟ ਆਫਿਸ ਬਾਜ਼ਾਰ ਦੇ ਵਿੱਚ ਹੈ, ਇੱਥੇ ਆ ਜਾਓ, 20% ਡਿਸਕਾਊਂਟ ਤਾਂ ਕਹਿੰਦੇ ਤੁਹਾਨੂੰ ਦੇਣੀ ਦੇਣੀ ਆ। ਉਦੋਂ ਬਾਅਦ ਜਦੋਂ ਬਿੱਲ ਵਗੈਰਾ ਬਣ ਗਿਆ, ਫੇਰ ਤੁਸੀਂ ਦੱਸਿਓ ਕਿ ਅਸੀਂ PNO Media Group ਤੋਂ ਤੁਹਾਡੀ ਐਡ ਦੇਖੀ ਹੈ ਜਾਂ Sukhnaib Singh Sidhu ਦੇ ਪੇਜ ਤੋਂ, ਤੇ ਫਿਰ ਮਿਸਟਰ ਮਾਨ ਤੁਹਾਨੂੰ 5% ਐਕਸਟਰਾ ਡਿਸਕਾਊਂਟ ਦੇਣਗੇ। ਇਹ ਉਦੋਂ ਦੇਣੀ ਹੈ ਜਦੋਂ ਬਿੱਲ ਬਣ ਗਿਆ। ਸੋ ਜੇ ਕਮਿਟਮੈਂਟ ਤੇ ਖਰੇ ਉਤਰਦੇ ਨੇ ਤਾਂ ਵੀ ਜ਼ਰੂਰ ਦੱਸਿਓ, ਤੇ ਅਸੀਂ ਅਗਲੀ ਗੱਲ ਤੁਹਾਡੇ ਨਾਲ ਕਰਦੇ ਹਾਂ bold voice ਦੇ ਜ਼ਰੀਏ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sukhnaib, thank you so much.
ਮਿਹਰਬਾਨੀ ਗਿੱਲ ਸਾਹਿਬ। ਤੇ ਸਭ ਤੋਂ ਪਹਿਲਾਂ ਤੇ ਸਭ ਤੋਂ ਅਹਿਮ ਵਿਸ਼ਾ ਕਿਸਾਨੀ ਸੰਘਰਸ਼ ਦੀ ਜੇ ਗੱਲ ਕਰਨੀ ਹੋਵੇ ਤਾਂ ਜਿਹੜੇ ਹਾਲਾਤ ਬਣੇ ਨੇ ਹੁਣ ਤੇ ਜਿਹੜੇ ਬਣਾਏ ਗਏ, ਇਹ ਸਾਰੇ ਕਾਸੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਈ ਜਥੇਬੰਦੀਆਂ ਜਿਹੜੀਆਂ ਪਹਿਲਾਂ ਚੁੱਪ ਸੀ, ਹੁਣ ਉਹ ਵੀ ਸੰਘਰਸ਼ ਦੇ ਰਾਹ ਪਈਆਂ ਨੇ। ਕੁਛ ਕੁ ਇਹ ਸੀ ਕਿ ਬਿਨਾਂ ਵਿਉਂਤਬੰਦੀ ਦੇ ਤੁਰ ਪਈਆਂ, ਉਹਨਾਂ ਦੇ ਬਾਰੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਨੇ। ਬਾਰਡਰ ਦੇ ਉੱਤੇ ਬੈਠੇ ਨੇ, ਅੱਗੇ ਉਹ ਲੰਘਣ ਨਹੀਂ ਦਿੰਦੇ, ਉੱਥੋਂ ਦੀ ਜਿਹੜੀ ਪੁਲਿਸ ਹੈ ਉਹ ਪੰਜਾਬ ਦੇ ਏਰੀਏ ਦੇ ਵਿੱਚ ਆ ਕੇ ਆਪਦੇ ਐਕਸ਼ਨ ਕਰ ਰਹੀ ਹੈ, ਪੰਜਾਬ ਸਰਕਾਰ ਦੱਬੀ ਦੀ ਆਵਾਜ਼ 'ਚ ਵਿਰੋਧ ਵੀ ਕਰਦੀ ਹੈ।
ਇਹ ਜਿਹੜਾ ਹੁਣ ਨਵਾਂ ਕਿਸਾਨ ਅੰਦੋਲਨ ਉੱਠਿਆ ਨਾ, ਪਹਿਲੇ ਇਹਦੇ ਬਾਰੇ ਸੋਚਿਆ ਜਾ ਰਿਹਾ ਸੀ ਵੀ ਸ਼ਾਇਦ ਇਹਨੂੰ ਇਸ ਤਰ੍ਹਾਂ ਦਾ ਹੰਗਾਰਾ ਨਾ ਮਿਲੇ, ਕਿਉਂਕਿ ਇਹ ਲਿਮਟਿਡ ਜਥੇਬੰਦੀਆਂ ਵੱਲੋਂ ਇੱਕ ਕਾਲ ਦਿੱਤੀ ਗਈ ਸੀਗੀ, ਪਰ ਉਹ ਕਾਲ ਇੰਨੀ ਭਾਵਕ ਸੀਗੀ MSP ਵਾਲੀ ਤੇ ਕਰਜ਼ਾ ਮਾਫੀ ਵਾਲੀ ਕਿ ਉਹਦੇ ਨਾਲ ਜਿਹੜਾ ਉੱਥੇ ਕਰਾਊਡ ਹੈਗਾ ਪੰਜਾਬ ਚੋਂ, ਅੱਗੇ ਹੀ ਪੰਜਾਬ ਬਹੁਤ ਮਤਲਬ ਕਿ ਇੱਕ ਨਾਇਕ ਵਿਹੂਣੀ ਰਾਜਨੀਤੀ ਵਿੱਚੋਂ ਨਿਕਲ ਰਿਹਾ ਹੈਗਾ, ਤੇ ਉਹਨਾਂ ਦੀ ਬੇਚੈਨੀ ਜਿਹੜੀ ਆ ਉਹ ਬਾਰਡਰ ਤੇ ਜਾ ਕੇ ਇਕੱਠੀ ਹੋ ਗਈ ਸਾਰੀ, ਸ਼ੰਭੂ ਤੇ ਖਨੌਰੀ ਬਾਰਡਰ ਤੇ।
ਜੀ। ਹੂੰ
ਉੱਥੇ ਜਾ ਕੇ ਜਿਸ ਤਰ੍ਹਾਂ ਦਾ ਕਰਾਊਡ ਦਾ ਇਕੱਠ ਆ ਤੇ ਰੈਸਟਲੈਸਨੈਸ ਹੈਗੀ ਆ, ਤੇ ਜਿਸ ਤਰ੍ਹਾਂ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈਗਾ, ਜਿਸ ਤਰ੍ਹਾਂ ਕਿ ਉਹਨਾਂ ਵੱਲੋਂ ਉਹ ਸੁੱਟੇ ਜਾ ਰਹੇ ਏਅਰ ਗੈਸ ਦੇ ਸ਼ੈਲ ਸੁੱਟੇ ਜਾ ਰਹੇ ਆ, ਪਲਾਸਟਿਕ ਬੁਲਟਸ ਫਾਇਰ ਕੀਤੀਆਂ ਜਾ ਰਹੀਆਂ ਨੇ, ਕੈਨਿਸਟਰ ਸੁੱਟੇ ਜਾ ਰਹੇ ਆ, ਇਹ ਸਾਰੀਆਂ ਚੀਜ਼ਾਂ ਨੇ ਸਿਚੁਏਸ਼ਨ ਜਿਹੜੀ ਆ ਹੋਰ ਫਲੂਇਡ ਬਣਾਤੀ ਹੋਈ ਆ।
ਹੂੰ ਜੀ।
ਮਤਲਬ ਭਾਵੇਂ ਕਿ ਇਧਰਲੇ ਪਾਸਿਓਂ ਫਾਰਮਰ ਸਾਰੇ ਪੀਸਫੁਲੀ ਪ੍ਰੋਟੈਸਟ ਕਰ ਰਹੇ, ਉਹ ਤਾਂ ਸਿਰਫ ਇਹ ਕਹਿ ਰਹੇ ਕਿ ਸਾਡਾ ਇਹ ਬਾਰਡਰ ਖੋਲੋ, ਤੇ ਜੋ ਕਿ ਉਹਨਾਂ ਦਾ ਸੰਵਿਧਾਨਕ ਹੱਕ ਵੀ ਆ, ਪਰ ਉਹਨਾਂ ਦੀਆਂ ਜ਼ਿਆਦਤੀਆਂ ਕੁਛ ਇਸ ਤਰ੍ਹਾਂ ਦੀਆਂ ਟੇਪਸ ਵੀ ਬਾਹਰ ਆਈਆਂ ਨੇ ਸੁਖਨੈਬ, ਜਿਹਦੇ ਵਿੱਚ police officer, senior police officer ਇੱਕ ਵੀਡੀਓ ਵਾਇਰਲ ਕਰ ਰਿਹਾ ਹੈਗਾ, ਆਪਣੇ ਹਰਿਆਣਾ ਪੁਲਿਸ ਨੂੰ ਕਹਿ ਰਿਹਾ ਤੇ ਪੈਰਾਮਿਲਟਰੀ ਫੋਰਸਿਸ ਨੂੰ ਵੀ ਜੇ ਅਗਰੈਸ਼ਨ ਇਹਨਾਂ ਦਾ ਵਧਿਆ ਤਾਂ ਤੁਸੀਂ ਇਹਨੂੰ ਅਗਰੈਸਿਵਲੀ ਡੀਲ ਕਰਨਾ ਹੈਗਾ ਤੇ ਅਫੈਂਸਿਵਲੀ ਜਾਣਾ ਹੈਗਾ, ਨਾ ਕਿ ਡਿਫੈਂਸਿਵਲੀ।
ਜੀ। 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 ਹੂੰ
ਇਹ ਪਹਿਲੀ ਵਾਰੀ ਇਸ ਤਰ੍ਹਾਂ ਦੇ ਵੀਡੀਓ ਬਾਹਰ ਆਏ ਨੇ, ਜਿਹੜਾ ਕਿ ਸ਼ੋਅ ਕਰਦਾ ਹੈਗਾ ਕਿੰਨੀ ਬਰੂਟਲ ਟੈਂਡੈਂਸੀ ਦੇ ਨਾਲ ਸਰਕਾਰਾਂ ਚੱਲ ਰਹੀਆਂ ਨੇ। ਇਸ ਤਰ੍ਹਾਂ ਦੇ ਨਾਲ ਸਰਕਾਰ, ਕੇਂਦਰੀ ਸਰਕਾਰ ਤੇ ਹਰਿਆਣਾ ਸਰਕਾਰ ਪੂਰੀ ਤਰ੍ਹਾਂ ਘਿਰੀ ਹੋਈ ਹੈਗੀ ਆ, ਪਰ ਉਹ ਜਿਸ ਤਰ੍ਹਾਂ ਦੇ ਆਪਣੇ ਪੁਲਿਸ ਦੇ ਪਰਛਾਵੇਂ ਹੇਠ ਤੇ ਪੈਰਾਮਿਲਟਰੀ ਫੋਰਸਿਸ ਦੇ ਥੱਲੇ ਉਹ ਜਿਸ ਤਰ੍ਹਾਂ ਕਰਾਊਡ ਨੂੰ ਪ੍ਰਵੋਕ ਕਰ ਰਹੇ ਆ ਬਾਰ-ਬਾਰ। ਕੱਲ੍ਹ ਦੇਖੋ, ਕੱਲ੍ਹ ਸਾਰਾ ਦਿਨ ਪੀਸਫੁਲ ਰਿਹਾ, ਕਿਸੇ ਨੇ ਕੋਈ ਇਧਰੋਂ ਪ੍ਰੋਟੈਸਟ ਵਾਲੇ ਪਾਸਿਓਂ ਕਿਸੇ ਨੇ ਬਾਰਡਰ ਵੱਲ ਨੂੰ ਵਧਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਤਾਂ ਵੀ ਉਹ ਲਗਾਤਾਰ tear gas shells, canisters, plastic bullets ਉਧਰੋਂ ਫਾਇਰ ਹੁੰਦੀਆਂ ਰਹੀਆਂ ਨੇ। ਤੇ ਇੱਕ ਜਿਹੜੀ ਡਰੋਨ ਦੀ ਵਰਤੋਂ ਕੀਤੀ ਜਾ ਰਹੀ ਆ, ਉਹ ਆ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਪੰਜਾਬ ਦੀ ਬਾਉਂਡਰੀ ਵਿੱਚ ਆ ਕੇ ਉਹ ਹਿੱਟ ਕਰ ਰਹੇ ਹੈਗੇ ਆ, ਤੇ ਪੰਜਾਬ ਦੇ ਚੀਫ ਮਿਨਿਸਟਰ ਬਿਲਕੁਲ ਚੁੱਪ ਆ, ਜਦ ਕਿ ਉਹਨਾਂ ਨੂੰ ਇਸ ਤੇ ਇੱਕ ਬੋਲਡ ਸਟੈਂਡ ਲੈਣਾ ਚਾਹੀਦਾ ਸੀਗਾ, ਪਰ ਉਹਨਾਂ ਨੇ ਹਜੇ ਤੱਕ ਆਪਣੇ ਵੱਲੋਂ ਕੋਈ ਸਟੇਟਮੈਂਟ ਨਹੀਂ ਦਿੱਤੀ, ਜਦ ਕਿ ਹਰਿਆਣੇ ਦੇ ਚੀਫ ਮਿਨਿਸਟਰ ਬਾਰ-ਬਾਰ ਕਹਿ ਰਹੇ ਆ ਕਿ ਇਹ ਜਿਹੜਾ ਪ੍ਰੋਟੈਸਟ ਹੈਗਾ ਸਪਾਂਸਰਡ ਬਾय ਦਾ ਪੰਜਾਬ ਗਵਰਨਮੈਂਟ ਹੈਗਾ, ਕਿ ਪੰਜਾਬ ਗਵਰਨਮੈਂਟ ਨੇ ਇਹਨਾਂ ਨੂੰ ਪਹਿਲੇ ਰੋਕਿਆ ਕਿਉਂ ਨਹੀਂ ਗਾ ਰਾਹ 'ਚ। ਮਤਲਬ ਕਿ ਸਾਰੇ ਪਾਸੋਂ ਪ੍ਰਵੋਕ ਹੋ ਰਿਹਾ ਸਿਸਟਮ, ਤੇ ਜਿਹੜੀਆਂ ਇਹਨਾਂ ਦੀਆਂ ਟਾਕਸ ਚੱਲ ਰਹੀਆਂ ਹੈਗੀਆਂ ਉਹ ਬੇਸਿੱਟਾ ਚੱਲ ਰਹੀਆਂ ਨੇ, ਕਿਉਂਕਿ ਕਿਸੇ ਪਾਸੇ ਤਰ ਪੱਤਨ ਨਹੀਂ ਲੱਗ ਰਹੇ। ਸੋ ਇਸ ਕਰਕੇ ਇਹ ਜਿਹੜੀ ਸਿਚੁਏਸ਼ਨ ਆ ਕਿਸੇ ਟਾਈਮ ਵੀ ਹੱਥੋਂ ਨਿਕਲ ਸਕਦੀ ਹੈਗੀ ਆ। ਮੈਂ ਅੱਜ ਵੀ ਹੁਣ ਦੇਖੋ 2 ਦਿਨ ਦਾ ਹੋਰ ਟਾਈਮ ਮੰਗ ਲਿਆ ਉਹਨਾਂ ਨੇ ਟਾਕਸ ਲਈ, ਤੇ ਉਹਨਾਂ 2 ਦਿਨਾਂ ਦੇ ਵਿੱਚ ਕਰਾਊਡ ਨੂੰ ਸਾਂਭਣਾ ਕਿਵੇਂ ਆ, ਇਹ ਲੀਡਰਸ਼ਿਪ ਲਈ ਵੀ ਔਖਾ ਹੋ ਰਿਹਾ ਹੈਗਾ। ਤੇ ਇਸ ਦੇ ਨਾਲ ਜਿਹੜੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਲੀਡਰ ਵੀ ਬਹੁਤ ਜ਼ਿਆਦਾ ਸਸੋਪੰਚ ਹੈਗੇ ਨੇ ਕਿ ਉਹ ਇਹਦੇ 'ਚ ਹੁਣ ਪਾਰਟੀਸਪੇਟ ਕਰਨ ਕਿ ਹਜੇ ਵੀ ਉਹ ਮਿਊਟ ਸਪੈਕਟੇਟਰ ਬਣ ਕੇ ਇਸ ਚੀਜ਼ ਨੂੰ ਵਾਚ ਕਰਨ, ਕਿਉਂਕਿ ਕੱਲ੍ਹ ਉਗਰਾਹਾਂ ਗਰੁੱਪ ਨੇ 4 ਘੰਟੇ ਰੇਲਾਂ ਰੋਕੀਆਂ ਨੇ, 200 ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ ਤਕਰੀਬਨ। ਇਸੇ ਤਰ੍ਹਾਂ ਦੂਸਰਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ, ਉਹਨਾਂ ਨੇ ਟੋਲ ਪਲਾਜ਼ਾ ਫ੍ਰੀ ਕੀਤੇ ਸੀ ਕੁਝ ਘੰਟੇ ਲਈ। ਉਹ ਦੋਨੋਂ ਇਹਨਾਂ ਦੀਆਂ ਜਿਹੜੀਆਂ ਈਵੈਂਟਸ ਨੇ ਇਹ ਸਕਸੈਸਫੁਲ ਰਹੀਆਂ ਨੇ। ਕਈ ਥਾਵਾਂ ਤੇ ਪੁਲਿਸ ਨਾਲ ਝੜਪ ਵੀ ਹੋਈ ਆ ਪਟਿਆਲੇ ਵਾਲੇ ਇਲਾਕੇ 'ਚ ਫਾਰਮਰਸ ਦੀ, ਪਰ ਉਹਨਾਂ ਨੇ ਸਕਸੈਸਫੁਲੀ ਟ੍ਰੇਨਾਂ ਰੋਕੀਆਂ ਨੇ। ਪਰ ਇਹਦੇ ਵਿੱਚ ਸਾਰਾ ਜਿਹੜਾ ਹੈਗਾ, ਜਿਹੜਾ ਆਮ ਨਾਗਰਿਕ ਹੈਗਾ, ਉਹ ਦੋਨੋਂ ਪਾਸਿਆਂ ਤੋਂ ਪਿਸ ਰਿਹਾ ਹੈਗਾ। ਜਿਹੜੇ ਲੋਕਾਂ ਨੇ ਕਿਤੇ ਆਪਣੇ ਵਿਆਹ ਰੱਖੇ ਹੋਏ ਸੀਗੇ ਜਾਂ ਹੋਰ ਸਮਾਗਮ ਸੀਗੇ, ਉਹ ਸਾਰੇ ਉਹਨਾਂ ਨੂੰ ਕੈਂਸਲ ਕਰਨੇ ਪੈ ਰਹੇ, ਕਿਉਂਕਿ ਰਾਹ ਹੀ ਸਾਰੇ ਬੰਦ ਹੈਗੇ ਦਿੱਲੀ ਨੂੰ ਜਾਣ ਵਾਲੇ।
ਬਿਲਕੁਲ।
ਸੋ ਇਸ ਕਰਕੇ ਇਹਦੀ ਜਿਹੜੀ ਸਥਿਤੀ ਹੈਗੀ ਹੈ, ਜਿੰਨੀ ਛੇਤੀ ਰਿਜ਼ੋਲਵ ਹੋਵੇ ਉਨਾ ਹੀ ਜ਼ਿਆਦਾ ਬੈਟਰ ਹੈਗਾ, ਨਹੀਂ ਤਾਂ ਇਹ ਸਿਚੁਏਸ਼ਨ ਜਿਹੜੀ ਹੈ ਹੱਥੋਂ ਨਿਕਲ ਸਕਦੀ ਹੈ ਕਿਸੇ ਟਾਈਮ ਵੀ।
ਗਿੱਲ ਸਾਹਿਬ, ਕੁਝ ਕੁ ਗੱਲਾਂ ਇਹਦੇ ਨਾਲ ਹੋਰ ਜੁੜੀਆਂ। ਇੱਕ ਤਾਂ ਤੁਸੀਂ ਜਿਹੜਾ ਆਮ ਲੋਕਾਂ ਦੀਆਂ ਸਮੱਸਿਆਵਾਂ ਦੀ ਗੱਲ ਕੀਤੀ ਹੈ, ਮੇਰੇ ਜਾਣਕਾਰ ਸੀ, ਉਹਨਾਂ ਨੇ ਇੱਥੇ ਹਨੂੰਮਾਨਗੜ੍ਹ ਜਾਣਾ ਸੀ, ਬਠਿੰਡਿਓਂ ਹਨੂੰਮਾਨਗੜ੍ਹ 150 ਕਿਲੋਮੀਟਰ ਵੀ 100 ਪੈਂਦਾ, ਤੇ ਉੱਥੇ ਜਾਣ ਦੇ ਵਾਸਤੇ ਉਹਨਾਂ ਨੂੰ ਪਹਿਲਾਂ ਮਲੋਟ ਜਾਣਾ ਪਿਆ, ਫਿਰ ਉਧਰ ਦੀ ਘੁੰਮ ਘੁਮਾ ਕੇ ਆਉਣਾ ਪਿਆ। ਦਿਨ ਵੇਲੇ ਵਿਆਹ ਸੀ ਤੇ ਰਾਤ ਨੂੰ 2 ਵਜੇ ਵਾਪਸ ਮੁੜ ਕੇ ਆਏ। ਇੱਕ ਘਟਨਾ। ਦੂਜੀ ਘਟਨਾ, ਜਿਹੜਾ ਨੇ ਏਅਰਪੋਰਟ ਵੱਲ ਨੂੰ ਜਾਣਾ ਹੈਗਾ, ਉਹਨਾਂ ਨੇ ਡੋਮੈਸਟਿਕ ਫਲਾਈਟਸ ਲੈਣੀਆਂ ਜਿਹੜੀਆਂ, ਉਹਨਾਂ ਦੇ ਰੇਟ ਚੱਕ ਦਿੱਤੇ ਗਏ ਆ। 34,000 ਤੱਕ ਵਿਸਤਾਰਾ ਦੀ ਫਲਾਈਟ ਹੈ ਜਿਹੜੀ ਉਹ ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾ ਰਹੀ ਹੈ, ਤੇ ਉਹਦੇ 'ਚ ਸਮਾਨ ਵੀ ਤੁਸੀਂ ਕਿੰਨਾ ਲਿਜਾ ਸਕਦੇ ਹੋ। ਸੋ ਉਹ ਸਮੱਸਿਆਵਾਂ। ਇੱਕ ਇਹ ਹੈ ਕਿ ਹਰੇਕ ਕਿਸਾਨ ਯੂਨੀਅਨ ਦੇ ਨਾਂ ਦੇ ਨਾਲ ਤਾਂ ਏਕਤਾ ਜੁੜਿਆ ਜ਼ਿਆਦਾਤਰ ਦੇ, ਪਰ ਆਪਸ ਵਿੱਚ ਏਕਤਾ ਕਰਕੇ ਚੱਲਦੇ ਨਹੀਂ। ਇਹ ਜਿਹੜੀ ਬਿਆਨਬਾਜ਼ੀ ਹੈ, ਜਿੱਥੋਂ ਸੰਘਰਸ਼ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਵਿੱਚ ਪੰਜਾਬ ਦੇ ਵਿੱਚ ਦੋ ਤਿੰਨ ਜਥੇਬੰਦੀਆਂ ਉਹਨਾਂ ਨੇ ਸਰਗਰਮੀ ਦਿਖਾਤੀ। ਨਾਲ ਹੀ ਚੜੂਨੀ ਹੋ ਰਿਹਾ, ਪਹਿਲਾਂ ਕਹਿੰਦਾ ਸੀ ਮੈਨੂੰ ਪੁੱਛਿਆ ਨਹੀਂ, ਤੇ ਕੱਲ੍ਹ ਤੋਂ ਉਹ ਵੀ ਉੱਥੇ ਸਰਗਰਮ ਨੇ। ਅੱਜ ਉਹਨਾਂ ਨੇ ਆਪਦਾ ਐਕਸ਼ਨ ਲੈਣਾ, ਅਗਲੇ ਦਿਨਾਂ 'ਚ ਵੀ ਲੈਣਾ। ਸੋ ਇਹ ਵਿਉਂਤਬੰਦੀ ਦੇ ਵਿੱਚ ਕਿਤੇ ਨਾ ਕਿਤੇ ਤਾਲਮੇਲ ਦੀ ਘਾਟ ਨਜ਼ਰ ਆਉਂਦੀ ਹੈ ਜੀ।
ਬਿਲਕੁਲ, ਇਹਨਾਂ ਦੀ ਆਪਸ ਕੋਆਰਡੀਨੇਸ਼ਨ ਬਿਲਕੁਲ ਹੈ ਨਹੀਂ ਗੀ, ਪਰ ਜਿਹੜਾ ਮਤਲਬ ਕਿ ਪਹਿਲੇ ਵੀ ਜਿਹੜੀ ਲੀਡਰਸ਼ਿਪ ਤੁਰੀ ਆ ਨਾ ਪ੍ਰੋਟੈਸਟ ਨੂੰ ਲੀਡ ਕਰਨ ਵਾਲੇ ਪੰਧੇਰ ਤੇ ਜਿਹੜੇ ਡੱਲੇਵਾਲ ਆ, ਇਹਨਾਂ ਨੇ ਦੂਸਰਿਆਂ ਨਾਲ ਬਿਲਕੁਲ ਵੀ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ ਗਾ।
ਜੀ।
ਜਦ ਕਿ ਆਪਾਂ ਦੇਖਦੇ ਹਾਂ ਜੇ ਪਿਛਲੀ ਵਾਰੀ ਫਾਰਮ ਪ੍ਰੋਟੈਸਟ ਸਕਸੈਸਫੁਲ ਹੋਇਆ ਸੀਗਾ ਤਾਂ ਉਹ ਇਹਨਾਂ ਦੇ ਏਕਤਾ ਕਰਕੇ ਸਕਸੈਸਫੁਲ ਹੋਇਆ ਸੀਗਾ।
ਜੀ। ਹੂੰ ਹੂੰ।
ਹੁਣ ਜਿਹੜਾ ਹੈਗਾ, ਹੁਣ ਮਤਲਬ ਕਿ ਇੱਕ ਤਾਂ ਕਲੈਰਿਟੀ ਮਿਸਿੰਗ ਹੈਗੀ ਆ ਹਜੇ। ਉਹਨਾਂ ਨੂੰ ਜਿਹੜੀਆਂ 10 ਮੰਗਾਂ ਰੱਖੀਆਂ ਨੇ, ਉਸ ਬਾਰੇ ਵੀ ਪੂਰੀ ਤਰ੍ਹਾਂ ਉਹ ਕਲੀਅਰ ਨਹੀਂ ਹੈਗੇ।
ਜੀ।
MSP ਦੇ ਵਿੱਚ ਜਿਹੜੀ ਗੱਲ
ਮੰਗਾਂ ਦੇ ਬਾਰੇ ਵੀ ਥੋੜਾ ਜਿਹਾ ਐਕਸਪਲੇਨ ਕਰਿਓ, ਮੈਨੂੰ ਵੀ ਸਵਾਲ ਆਇਆ ਸੀ ਤੁਹਾਡੇ ਮੁਤਾਬਕ ਵੀ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਜਾਇਜ਼ ਨੇ ਜਾਂ ਨਹੀਂ। ਜਿਵੇਂ ਇਹ ਕਹਿੰਦੇ ਕਿ 10,000 ਹਰੇਕ ਕਿਸਾਨ ਤੇ ਮਜ਼ਦੂਰ ਨੂੰ ਮਹੀਨਾਵਾਰ ਪੈਨਸ਼ਨ ਮਿਲੇ ਜਾਂ ਕੁਝ ਹੋਰ ਗੱਲਾਂ, ਉਹ ਪੋਸੀਬਲ ਤਾਂ ਲੱਗਦੀਆਂ ਨਹੀਂ ਹੈ ਕਿਉਂਕਿ ਸਰਕਾਰ ਕੋਲੇ ਨਾ ਇੰਨਾ ਪੈਸਾ ਨਾ ਉਹਨਾਂ ਨੇ ਦੇਣਾ।
ਬਿਲਕੁਲ, ਜਿਹੜਾ ਇੰਡੀਆ ਦਾ ਟੋਟਲ ਬਜਟ ਆ ਨਾ, ਉਹ 45 ਲੱਖ ਕਰੋੜ ਦੇ ਕਰੀਬ ਹੈਗਾ।
ਜੀ।
ਉਹਦੇ ਵਿੱਚ ਜਿਹੜੀ ਮੈਕਸਿਮਮ ਸਪੈਂਡਿੰਗ ਹੈਗੀ, ਉਹ ਇਹਨਾਂ ਦੀ ਡਿਫੈਂਸ ਤੇ ਹੈਗੀ ਆ, ਤੇ ਹੈਲਥ ਕੇਅਰ ਤੇ ਐਜੂਕੇਸ਼ਨ ਤੇ ਹੋਰ ਸੈਕਟਰਸ ਦੇ ਵਿੱਚ ਬਹੁਤ ਨੈਗਲੀਜੀਬਲ ਗਵਰਨਮੈਂਟ ਦੀ ਬਜਟ ਐਲੋਕੇਸ਼ਨਸ ਹੈਗੀਆਂ ਨੇ। ਪਰ ਜਿਹੜਾ ਫਾਰਮਿੰਗ ਲਈ ਹੈਗਾ, ਉਹ ਬਹੁਤ ਹੀ ਘੱਟ ਹੈਗੀ ਐਲੋਕੇਸ਼ਨ ਜਿਹੜੀ ਹੈਗੀ ਆ ਟੋਟਲ ਯੂਨੀਅਨ ਬਜਟ ਦੇ ਵਿੱਚ।
ਜੀ। ਹੂੰ।
ਇਸ ਕਰਕੇ ਜਿਹੜਾ ਕਿਸਾਨੀ ਦੀਆਂ ਮੰਗਾਂ ਨੇ, ਪ੍ਰਮੁੱਖ ਤੌਰ ਵਿੱਚ ਤਾਂ ਹੈਗੀ MSP, ਜਿਹੜੀ ਸਵਾਮੀਨਾਥਨ ਵਾਲੀ ਰੈਕਮੈਂਡੇਸ਼ਨਸ ਨੇ, ਉਹ ਜਿਹੜੀ ਹੈਗੀ ਆ ਵੀ ਉਹ ਇਹ ਜ਼ਰੂਰ ਹੈਗਾ ਸੁਖਨੈਬ ਕਿ ਇਸ ਤਰ੍ਹਾਂ ਦੀ MSP ਜਿਹੜੀ ਹੈਗੀ ਆ ਵੈਸਟਰਨ ਵਰਲਡ ਵਿੱਚ ਮਿਲਦੀ ਹੈਗੀ ਆ ਕਿਸਾਨਾਂ ਨੂੰ।
ਜੀ। ਹੂੰ ਹੂੰ। ਜੀ।
ਪਰ ਉਸ ਦੇ ਬਾਵਜੂਦ ਵੀ ਅੱਜ ਜੇ ਆਪਾਂ ਦੇਖੀਏ ਯੂਰਪ ਵਿੱਚ ਕਿੰਨੇ ਕੰਟਰੀਜ਼ ਦੇ ਵਿੱਚ ਫਾਰਮਰਸ ਅੱਜ ਸੜਕਾਂ ਦੇ ਉੱਤੇ ਹੈਗੇ ਆ ਤੇ ਉਹ ਟਰੈਕਟਰ ਮਾਰਚ ਕੱਢ ਰਹੇ ਹੈਗੇ ਆ, ਪਰ ਉੱਥੋਂ ਦੀਆਂ ਸਰਕਾਰਾਂ ਇੱਥੋਂ ਵਾਂਗੂ ਕੰਡਿਆਂ ਵਾਲੀਆਂ ਤਾਰਾਂ ਲਾ ਕੇ ਨਹੀਂ ਖੜੀਆਂ, ਸਗੋਂ ਆਪ ਪ੍ਰਾਈਮ ਮਿਨਿਸਟਰ ਫਰਾਂਸ ਦਾ ਜਾ ਕੇ ਫਾਰਮਰ ਲੀਡਰਸ ਨੂੰ ਉਹਨਾਂ ਦੀ ਪ੍ਰੋਟੈਸਟ ਸਾਈਟ ਤੇ ਜਾ ਕੇ ਮਿਲ ਰਿਹਾ ਹੈਗਾ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਰਿਜ਼ੋਲਵ ਕੀਤੀਆਂ ਜਾਣ।
ਬਿਲਕੁਲ।
Even European Union, European Parliament ਦੇ ਵਿੱਚ ਵੀ ਇਹ ਇਸ਼ੂ ਡਿਸਕਸ ਹੋ ਰਹੇ ਹੈਗੇ ਆ। ਇਸੇ ਤਰ੍ਹਾਂ ਦੀ ਹੀ ਰੈਸਟਲੈਸਨੈਸ USA ਵਿੱਚ ਵੀ ਦਿਖਾਈ ਦੇ ਰਹੀ ਹੈਗੀ ਫਾਰਮਰਸ ਦੇ ਵਿੱਚ।
ਕਿਉਂਕਿ ਜਿਹੜਾ ਛੋਟਾ ਫਾਰਮਰ।
ਐਮਐਸਪੀ ਨੂੰ ਲੈ ਕੇ ਗਿੱਲ ਸਾਹਿਬ, ਇੱਕ ਥੋੜਾ ਹੋਰ ਕਲੀਅਰ ਕਰਿਓ ਕਿ ਐਮਐਸਪੀ ਆ ਜਿਹੜੀ ਸਾਰੀ ਸੈਂਟਰ ਨੇ ਦੇਣੀ ਹੁੰਦੀ ਹੈ ਜਾਂ ਕਿਸੇ ਕ੍ਰਾਪ ਦੇ ਉੱਤੇ ਪੰਜਾਬ ਸਰਕਾਰ ਨੇ ਵੀ ਦੇਣੀ ਹੈ? ਜੇ ਪੰਜਾਬ ਸਰਕਾਰ ਨੇ ਦੇਣੀ ਹੈ, ਫਿਰ ਇੱਥੇ ਇਹਨਾਂ ਤੇ ਵੀ ਸਵਾਲ ਤਾਂ ਖੜਾ ਹੁੰਦਾ।
ਨਹੀਂ, ਬਿਲਕੁਲ, ਜੇ ਸਟੇਟ ਗਵਰਨਮੈਂਟ ਚਾਹਵੇ ਤਾਂ ਉਹਨਾਂ ਨੂੰ, ਕਿਉਂਕਿ ਜਿਹੜਾ ਫਾਰਮਿੰਗ ਸੈਕਟਰ ਆ ਨਾ, ਉਹ ਸਟੇਟ ਸਬਜੈਕਟ ਹੈਗਾ।
ਜੀ।
ਤੇ ਜੇ ਸਟੇਟ ਚਾਹਵੇ ਤਾਂ ਇਹ ਦੇ ਸਕਦੇ ਐਮਐਸਪੀ। ਜਿਵੇਂ ਤੁਹਾਨੂੰ ਯਾਦ ਹੋਣਾ ਕਿ ਮੂੰਗੀ ਤੇ ਇਹਨਾਂ ਨੇ ਐਮਐਸਪੀ ਦਾ ਐਲਾਨ ਕੀਤਾ ਸੀ, ਭਾਵੇਂ ਇਹਨਾਂ ਦੀ ਉਹ ਜਿਹੜੀ ਐਲਾਨਨਾਮਾ ਸੀ ਉਹ ਪੂਰਾ ਤਾਂ ਹੋ ਨਹੀਂ ਸਕਿਆਗਾ, ਕਿਉਂਕਿ ਫਾਰਮਰਸ ਦੀ ਮੂੰਗੀ ਜਿਹੜੀ 80% ਪਲੱਸ ਜਿਹੜੀ ਹੈਗੀ ਆ, ਉਹ ਐਮਐਸਪੀ ਤੋਂ ਥੱਲੇ ਵਿਕੀ ਸੀਗੀ।
ਹੂੰ ਹੂੰ ਜੀ।
ਸੋ ਇਸ ਕਰਕੇ ਜੇ ਤਾਂ ਇਹਦਾ ਕੋਈ ਵਾਇਬਲ ਹੱਲ, ਆਪਣੇ ਕੋਲ ਦੋ ਨੇ ਜਿਹੜੀਆਂ ਇਹਨਾਂ ਦੀਆਂ ਪ੍ਰਮੁੱਖ ਮੰਗਾਂ ਨੇ, ਐਮਐਸਪੀ ਹੈਗਾ, ਐਂ ਤੁਸੀਂ ਜਿਵੇਂ ਪੈਨਸ਼ਨ ਦਾ ਜ਼ਿਕਰ ਕੀਤਾ ਹੈਗਾ, ਇਸੇ ਤਰ੍ਹਾਂ ਫਾਰਮਰਸ ਦੇ ਤੇ ਲੇਬਰਸ ਦੇ ਜਿਹੜੇ ਲੋਨ ਵੇਵਰਸ ਹੈਗੇ ਆ, ਉਸ ਬਾਰੇ ਮੰਗ ਹੈਗੀ ਹੈ ਪ੍ਰਮੁੱਖ ਤੌਰ ਤੇ।
ਜੀ।
ਬਾਕੀ ਹੋਰ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਕੁੱਲ ਉਹਨਾਂ ਦੀਆਂ 10 ਮੰਗਾਂ ਨੇ।
ਜੀ।
ਪਰ ਜਿਹੜੀ ਉਹ ਕਹਿ ਰਹੇ ਹੈਗੇ ਆ ਕਿ ਇੱਕ ਮੰਗ ਇਹ ਵੀ ਆ ਕਿ ਜਿਹੜੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵਿੱਚ ਇੰਡੀਆ ਦੀ ਮੈਂਬਰਸ਼ਿਪ ਹੈਗੀ ਆ, ਇੰਡੀਆ ਕਿਉਂਕਿ ਸਿਗਨੇਟਰੀ ਹੈਗਾ, ਤੇ WTO ਦੀਆਂ ਸਰਟਨ ਓਬਲੀਗੇਸ਼ਨਸ ਹੁੰਦੀਆਂ ਨੇ ਕੰਟਰੀਜ਼ ਨੂੰ, ਜੇ ਉਹਦੇ ਵਿੱਚ ਤੁਸੀਂ ਆਪਣੀ ਸਥਾਈ ਮੈਂਬਰਸ਼ਿਪ ਰੱਖਣੀ ਹੈਗੀ ਆ, ਤੇ ਉਸ ਦੇ ਮੁਤੱਲਕ ਜਿਹੜਾ ਹੈਗਾ WTO ਵੱਲੋਂ ਇਹ ਬੜੀਆਂ ਕਲੀਅਰ ਗਾਈਡਲਾਈਨਸ ਨੇ ਕਿ MSP ਬੰਦ ਕੀਤੀ ਜਾਵੇ।
ਜੀ। ਹੂੰ ਹੂੰ
ਪਰ MSP ਜਿਹੜੇ ਕੰਟਰੀਜ਼ ਵੱਲੋਂ ਸਪਾਂਸਰ ਕੀਤਾ ਗਿਆ ਸੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਉਹ ਵੈਸਟਰਨ ਵਰਲਡ ਹੈਗਾ। ਵੈਸਟਰਨ ਵਰਲਡ ਤਾਂ ਆਪ ਆਪਣੇ ਫਾਰਮਰਸ ਨੂੰ ਆਪਣੇ ਨਾਲੋਂ ਕਿਤੇ ਜ਼ਿਆਦਾ ਸਬਸਿਡੀਜ਼ ਦੇ ਰਿਹਾ ਹੈਗਾ।
ਹੂੰ
ਸੋ ਇਸ ਕਰਕੇ ਇਹ ਸਾਰਾ ਹੁਣ ਇਹਨਾਂ ਦੀ ਆਉਣ ਵਾਲੇ ਦਿਨਾਂ 'ਚ ਦੁਬਾਰਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਮੀਟਿੰਗ ਹੈਗੀ ਆ, ਜਿਹਦੇ 'ਚ ਇੰਡੀਆ ਵੀ ਪਾਰਟਿਸਿਪੇਟ ਕਰ ਰਿਹਾ ਹੈ। ਅਬੂ ਧਾਬੀ ਵਿੱਚ ਮੀਟਿੰਗ ਹੋ ਰਹੀ ਹੈਗੀ ਆਉਣ ਵਾਲੇ ਦਿਨਾਂ 'ਚ, ਤੇ ਉੱਥੇ ਵੀ ਇੰਡੀਆ ਨੂੰ ਕਈ ਗੱਲਾਂ ਤੇ ਜਵਾਬਦੇਹੀ ਹੋਣਾ ਪੈਣਾ ਹੈਗਾ, ਨਹੀਂ ਇਹਨਾਂ ਤੇ ਸਰਟਨ ਇਹਨਾਂ ਤੇ ਰਿਸਟ੍ਰਿਕਸ਼ਨਸ ਲੱਗ ਸਕਦੀਆਂ ਨੇ as far as trade is concerned.
ਜੀ।
So ਇਸ ਕਰਕੇ ਜਿਹੜੀ MSP ਆਪਾਂ ਨੂੰ MSP ਚਾਹੀਦੀ ਨਹੀਂ ਜੇ ਸਾਡੇ ਬਾਰਡਰ ਖੋਲ੍ਹ ਦੇਣ,
ਜੀ। ਹੂੰ ਹੂੰ
ਕਿਉਂਕਿ ਜੇ ਵੈਸਟਰਨ ਬਾਰਡਰ ਖੁੱਲ੍ਹਦੇ ਨੇ ਤਾਂ ਆਪਣੀ ਫਾਰਮਿੰਗ ਦੀਆਂ ਬਹੁਤ ਹੱਲ ਹੋ ਸਕਦੇ ਨੇ। ਤੁਸੀਂ ਇਹ ਜਿਹੜੀ ਹੈਗੀ ਇਹ ਪ੍ਰਮੁੱਖ ਮੰਗ ਚਾਹੀਦੀ ਹੈ ਫਾਰਮਰਸ ਦੀ, ਜਦ ਕਿ ਇਹ ਮੰਗ ਹੈ ਨਹੀਂ ਗੀ।
ਜੀ।
ਜਦ ਕਿ ਇਹਨਾਂ ਸਾਰਿਆਂ ਦਾ ਮੈਂ ਬਹੁਤ ਚਿਰ ਤੋਂ ਇਹ ਗੱਲ ਉਠਾ ਰਿਹਾ ਕਿ ਜਿਹੜਾ ਬਾਰਡਰ ਸਾਡੇ ਹੈਗੇ ਨੇ, ਇਹ ਜੇ ਉੱਥੋਂ ਮੁੰਦਰਾ ਪੋਰਟ ਤੋਂ ਜਾਂ ਮੁੰਬਈ ਪੋਰਟ ਤੋਂ ਟ੍ਰੇਡ ਹੋ ਸਕਦਾ ਪਾਕਿਸਤਾਨ ਦੇ ਨਾਲ, ਤਾਂ ਫਿਰ ਸਾਨੂੰ ਇੱਥੋਂ ਕਿਉਂ ਨਾ ਖੁੱਲ੍ਹ ਦਿੱਤੀ ਜਾਵੇ ਸਿੱਧੀ? ਆਪਾਂ ਤਾਂ ਬਾਏ ਰੋਡ, ਬਾਏ ਟ੍ਰੇਨ ਸਾਰੇ ਪਾਸਿਓਂ ਕਨੈਕਟਡ ਹੈਗੇ ਆ ਇਸ ਬਾਰਡਰ ਤੇ।
ਹੂੰ ਹੂੰ
ਤੇ ਆਪਾਂ ਇਸ ਤੋਂ ਇਲਾਵਾ, ਪਾਕਿਸਤਾਨ ਤੋਂ ਇਲਾਵਾ ਹੋਰ ਆਪਾਂ 23 ਤੋਂ ਲੈ ਕੇ ਇਦੋਂ ਵੀ ਵੱਧ ਨੰਬਰ ਕੰਟਰੀਜ਼ ਦੇ ਨਾਲ ਆਪਾਂ ਸਿੱਧਾ ਟ੍ਰੇਡ ਕਰ ਸਕਦੇ ਹੈਗੇ ਹਾਂ।
ਬਿਲਕੁਲ।
ਇਸ ਕਰਕੇ ਆਪਣਾ ਲੈਂਡ ਲੌਕ ਹੋਣ ਕਰਕੇ ਸਟੇਟ, ਹੋਰ ਆਪਣੇ ਕੋਲੇ ਕੋਈ ਆਪਸ਼ਨ ਵੀ ਹੈ ਨਹੀਂ। ਜਦ ਕਿ ਜਿਹੜੀ ਹੁਣ ਪ੍ਰੈਜ਼ੈਂਟ ਸਟੇਟ ਗਵਰਨਮੈਂਟ ਹੈਗੀ ਆ, ਚੀਫ ਮਿਨਿਸਟਰ ਭਗਵੰਤ ਮਾਨ, ਉਹ ਇਸ ਦੇ ਉਲਟ ਹੈਗੇ ਆ ਤੇ ਉਹਨਾਂ ਨੇ ਇਹਦੇ ਖਿਲਾਫ ਬਿਆਨ ਵੀ ਦਿੱਤੇ ਆ ਵੀ ਅਸੀਂ ਇਹਦੇ ਨਾਲ ਟ੍ਰੇਡ ਵਾਲਾ ਰਾਹ ਖੋਲ੍ਹਣਾ ਹੀ ਨਹੀਂਗਾ। ਮਤਲਬ ਇਹ ਦੋਨੋਂ ਪਾਸੇ ਕੰਟਰਾਡਿਕਸ਼ਨਸ ਨੇ। ਨਾ ਤਾਂ ਫਾਰਮਰਸ ਵੱਲੋਂ ਇਹ ਕਲੀਅਰ ਡਿਮਾਂਡ ਹੈਗੀ ਆ, ਜਦ ਕਿ ਉਹਨਾਂ ਦੀ ਨੰਬਰ 1 ਡਿਮਾਂਡ ਹੀ ਇਹ ਚਾਹੀਦੀ ਹੈ ਕਿ ਸਾਡਾ ਬਾਰਡਰ ਖੋਲ੍ਹੋ। ਜੇ ਦੂਸਰੇ ਬਾਰਡਰਾਂ ਤੋਂ ਟ੍ਰੇਡ ਹੋ ਸਕਦਾ ਤਾਂ ਸਾਡੇ ਬਾਰਡਰ ਤੋਂ ਕਿਉਂ ਨਹੀਂ ਟ੍ਰੇਡ ਹੋ ਸਕਦਾ?
ਜੀ ਜੀ। ਗਿੱਲ ਸਾਹਿਬ, ਇੱਕ ਸਵਾਲ ਨਾਲ ਮੇਰੇ ਕੋਲ ਇਹ ਵੀ ਆ ਗਿਆ ਕਿ ਜਿਹੜੇ ਇਲੈਕਸ਼ਨ ਦੇ ਵਿੱਚ 2-3 ਮਹੀਨੇ ਰਹਿ ਗਏ ਨੇ, ਇਹਨਾਂ ਦੀ ਜਿਹੜੀ ਟਾਈਮਿੰਗ ਹੈ ਉਸ ਨੂੰ ਲੈ ਕੇ ਵੀ ਸਵਾਲ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਅੰਦੋਲਨ ਕੀਤਾ ਜਾ ਰਿਹਾ।
ਜਿਹੜੀ ਇਹਨਾਂ ਨੂੰ MSP। ਹਾਂਜੀ,
ਪਰ ਇਹਦਾ ਦੂਜਾ ਕਾਰਨ ਵੀ ਹੈ ਕਿ ਹੁਣ ਅਗਲੇ ਚਾਹੁੰਦੇ ਆ ਕਿ ਆਹ ਸਹੀ ਮੌਕਾ ਹੈਗਾ ਸਰਕਾਰ ਤੇ ਪ੍ਰੈਸ਼ਰ ਪਾਉਣ ਦਾ। ਨਾਲ ਇੱਕ ਸ਼ੰਕੇ ਹੋਰ ਨੇ ਕਿ ਇਹ ਜਿਹੜੀਆਂ ਮੰਗਾਂ ਦਾ ਰੌਲਾ ਰੱਪਾ ਪੈਦਾ ਹੋ ਗਿਆ, ਉਦੋਂ ਬਾਅਦ ਸਰਕਾਰ ਨੇ ਜੇ ਅੱਧੀਆਂ ਪਚੱਧੀਆਂ ਮੰਨ ਲਈਆਂ, ਉਹਨਾਂ ਨੂੰ ਕਰ ਦੇਣਾ ਪ੍ਰਮੋਟ ਤੇ ਬੀਜੇਪੀ ਨੂੰ ਫਾਇਦਾ ਮਿਲ ਜਾਣਾ। ਨਾਲ ਹੀ ਇੱਕ ਸਵਾਲ ਹੋਰ ਹੈ ਨਿੱਕਾ ਜਿਹਾ, ਉਹ ਹੈ ਮਿਸਟਰ ਡੱਲੇਵਾਲ ਦੀ ਵੀਡੀਓ ਕਿ ਮੋਦੀ ਹੋਰਾਂ ਦਾ ਗ੍ਰਾਫ ਬਹੁਤ ਉੱਚਾ ਹੋ ਗਿਆ, ਇਹਨੂੰ ਡਾਊਨ ਕਰਨਾ, ਕਿ ਉਹ ਪੋਲੀਟੀਕਲ ਸਟੰਟ ਸਮਝ ਕੇ ਜਾਂ ਪੋਲੀਟੀਕਲ ਧਿਰ ਨੂੰ ਫਾਇਦਾ ਦੇਣ ਵਾਸਤੇ ਉਹ ਚੀਜ਼ਾਂ ਨੂੰ ਜੋੜ ਕੇ ਵੀ ਇਸ ਸੰਘਰਸ਼ ਨੂੰ ਤਾਰਪੀਡੋ ਕਰਨ ਦੇ ਯਤਨ ਦੂਜੀਆਂ ਧਿਰਾਂ ਵੱਲੋਂ ਹੋ ਸਕਦੇ?
ਕੱਲ੍ਹ ਨਾ ਤੁਸੀਂ ਦੇਖੋ ਸ਼੍ਰੋਮਣੀ akali dal ਨੂੰ ਹੁਣ ਜਿਹੜਾ ਉਹਨਾਂ ਦੀ ਯਾਤਰਾ ਸੀ, ਮੈਂ ਇਹੀ ਗੱਲ ਨਾਲ ਜੋੜਦਾ ਹੈਗਾ।
ਜੀ।
ਉਹਨਾਂ ਜਿਹੜੀ ਉਹ punjab bachao yatra ਕਰ ਰਹੇ ਸੀ, ਉਹਨਾਂ ਨੂੰ ਵੀ ਇਸ ਪ੍ਰੋਟੈਸਟ ਕਰਕੇ ਉਹ ਮੁਲਤਵੀ ਕਰਨੀ ਪਈ ਹੈ ਇੱਕ ਹਫ਼ਤੇ ਲਈ, ਜੋ ਉਹਨਾਂ ਵੱਲੋਂ ਸਟੇਟਮੈਂਟ ਆਈ ਹੈਗੀ ਆ।
ਹੂੰ
ਤੇ ਉਹਨਾਂ ਨੇ ਕੱਲ੍ਹ ਕੋਰ ਕਮੇਟੀ ਦੀ ਮੀਟਿੰਗ ਕੀਤੀ ਆ ਤੇ ਉਹਨਾਂ ਨੇ ਉਹਦੇ ਵਿੱਚ ਪ੍ਰਮੁੱਖਤਾ ਨਾਲ ਇਹ ਗੱਲ ਉਠਾਈ ਹੈਗੀ ਆ ਕਿ ਇਹ ਜਿਹੜਾ ਕਿਸਾਨੀ ਸੰਘਰਸ਼ ਹੈਗਾ, ਇਹ ਪੰਜਾਬ ਤੇ ਹਰਿਆਣਾ ਸਰਕਾਰਾਂ ਦੀ ਸਾਜ਼ਿਸ਼ ਹੈਗੀ ਆ।
ਹੂੰ
ਮਤਲਬ ਕਿ ਜਿਹੜੀ ਪਾਰਟੀ ਧਰਾਤਲ ਦੇ ਨਾਲ ਕਿਸਾਨੀ ਨਾਲ ਜੁੜੀ ਹੋਈ ਸੀ, ਜਿਨ੍ਹਾਂ ਦੀ ਸਾਰੀ ਬੈਕਬੋਨ ਕਿਸਾਨੀ ਸੀਗੀ, ਉਹ ਇੰਨੇ ਕੋਰੇ ਨੇ ਫਾਰਮਰਸ ਇਸ਼ੂਸ ਤੋਂ। ਕੀ ਇਹ ਪੰਜਾਬ ਤੇ ਹਰਿਆਣਾ ਗਵਰਨਮੈਂਟ ਦੀ ਸਪਾਂਸਰਡ ਮੂਵਮੈਂਟ ਆ?
ਹੂੰ
ਇਹ ਤਾਂ ਆਪ ਮੁਹਾਰੇ ਠੀਕ ਆ, ਪਹਿਲੇ ਉਹਨਾਂ ਨੇ ਜਿਸ ਤਰ੍ਹਾਂ ਦੀ ਪੂਰੀ ਪਲੈਨਿੰਗ ਚਾਹੀਦੀ ਸੀ ਉਸ ਪਲੈਨਿੰਗ ਨਾਲ ਚੱਲੇ ਨਹੀਂ, ਪਰ ਇਸ ਵਾਰੀ ਸਰਕਾਰ ਦੀ ਜ਼ਿਆਦਾ ਵੱਡੀ ਪਲੈਨਿੰਗ ਹੈਗੀ ਆ।
ਹੂੰ
ਸੋ ਇਸ ਕਰਕੇ ਇਹ ਜਿਹੜਾ ਸੰਘਰਸ਼ ਦੀ ਰੂਪ ਰੇਖਾ ਹੈਗੀ ਆ ਨਾ, ਇਹਦੇ ਵਿੱਚ ਕਲੈਰਿਟੀ ਤਾਂ ਜ਼ਰੂਰ ਮਿਸਿੰਗ ਹੈਗੀ ਆ।
ਜੀ।
ਆਪ ਮੁਹਾਰੇ ਇਕੱਠ ਹੋਇਆ ਹੈਗਾ, ਦੂਸਰੀਆਂ ਜਥੇਬੰਦੀਆਂ ਦੇ ਲੋਕ ਵੀ ਇਸ ਸੰਘਰਸ਼ ਵਿੱਚ ਸ਼ਾਮਲ ਨੇ, ਭਾਵੇਂ ਉਹਨਾਂ ਦੇ ਲੀਡਰ ਇਸ ਵਿੱਚ ਨਹੀਂ ਗਏ ਹੈਗੇ। ਪਰ ਹੁਣ ਜਿਸ ਤਰ੍ਹਾਂ ਸਿਚੁਏਸ਼ਨ ਬਣ ਰਹੀ ਹੈਗੀ ਸੁਖਨੈਬ, ਵੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਅੱਜ ਕੱਲ੍ਹ ਦੇ ਵਿੱਚ ਦੂਸਰੀਆਂ ਜਥੇਬੰਦੀਆਂ ਨੂੰ ਵੀ ਇਹਨਾਂ ਨੂੰ ਜੁਆਇਨ ਕਰਨਾ ਪੈਣਾ ਹੈਗਾ।
ਹੂੰ ਜੀ।
ਸੋ ਇਸ ਕਰਕੇ ਜੇ ਇਹ ਇਕੱਠੇ ਹੁੰਦੇ ਆ ਦੁਬਾਰਾ ਤਾਂ ਇਹ ਸੰਘਰਸ਼ ਇੱਕ ਬਹੁਤ ਵੱਡੀ ਰੂਪਰੇਖਾ ਲੈ ਸਕਦਾ। ਪਰ ਜਿਸ ਤਰ੍ਹਾਂ ਤੁਸੀਂ ਟਾਈਮਿੰਗ ਦੀ ਗੱਲ ਕੀਤੀ ਹੈਗੀ ਆ, ਕਿਉਂਕਿ ਆਉਣ ਵਾਲੇ ਦਿਨਾਂ 'ਚ ਕਿਸੇ ਟਾਈਮ ਵੀ ਚੋਣ ਜਾਬਤਾ ਲੱਗ ਸਕਦਾ ਨੈਸ਼ਨਲ ਇਲੈਕਸ਼ਨਸ ਦੇ ਲਈ, ਤੇ ਜਿਹੜਾ ਕਿ ਸਰਕਾਰ ਨੂੰ ਇੱਕ ਸਕੇਪਗੋਟ ਰੂਟ ਮਿਲ ਜੂਗਾ ਵੀ ਹੁਣ ਅਸੀਂ ਕੋਈ ਡਿਸੀਜਨ ਲੈ ਹੀ ਨਹੀਂ ਸਕਦੇ।
ਜੀ।
ਤਾਂ ਹੀ ਉਹ ਮੇਰੇ ਖਿਆਲ ਨਾਲ ਟਾਕਸ ਨੂੰ ਲਮਕਾ ਰਹੇ ਨੇ। ਜੇ ਤਾਂ ਕੋਈ ਨਿਰਣਾ ਉਹਨਾਂ ਨੇ ਲੈਣਾ MSP ਤੇ ਜਾਂ ਲੋਨ ਵੇਵਰ ਤੇ, ਜਿਹੜੀਆਂ ਮੇਨ ਪ੍ਰਮੁੱਖ ਡਿਮਾਂਡਸ ਨੇ, ਉਹ ਉਹਨਾਂ ਨੂੰ ਦੱਸਣਾ ਚਾਹੀਦਾ ਹੈਗਾ।
ਜੀ। ਜੀ।
ਛੋਟੀਆਂ ਮੋਟੀਆਂ ਜਿਵੇਂ ਹੁਣ ਮੁਆਵਜ਼ੇ ਦੀ ਹੈਗੀ ਆ, ਜਿਹੜਾ ਫਾਰਮਰਸ ਦੀ ਡੈਥ ਹੋਈ ਸੀਗੀ 700 ਫਾਰਮਰਸ ਦੀ, ਉਹਨਾਂ ਚੋਂ ਕੁਝ ਫਾਰਮਰਸ ਨੂੰ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆਗਾ। ਹੁਣ ਵੀ ਆਪਣੇ ਪੰਜਾਬ ਅੰਦਰ ਜਿਹੜੇ ਕੁਝ ਕਿਸਾਨ ਜਿਹੜੇ ਹੈਗੇ ਨੇ, ਉਹ ਪੰਜਾਬ ਦੇ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੇ ਘਰ ਅੱਗੇ ਧਰਨਾ ਲਾ ਕੇ ਬੈਠੇ ਆ ਵੀ ਸਾਨੂੰ ਸਾਡਾ ਮੁਆਵਜ਼ਾ ਦਵਾਇਆ ਜਾਵੇ।
ਜੀ। ਜੀ।
ਉਹ ਮਤਲਬ ਕਿ ਉਸ ਚੀਜ਼ ਦੀ ਵੀ ਇੱਕ ਇਹਨਾਂ ਨੇ ਮੰਗ ਰੱਖੀ ਹੋਈ ਆ ਵੀ ਜਿਹੜਾ ਉਹ ਰਹਿ ਗਏ, ਜਿਨ੍ਹਾਂ ਨੂੰ ਨਹੀਂ ਕੰਪਨਸੇਸ਼ਨ ਮਿਲੀ, ਉਹਨਾਂ ਨੂੰ ਕੰਪਨਸੇਸ਼ਨ ਦਿੱਤੀ ਜਾਵੇ। ਜਿੰਨੇ ਕੇਸ ਖੜੇ ਨੇ ਫਾਰਮਰਸ ਤੇ ਉਸ ਪ੍ਰੋਟੈਸਟ ਵੇਲੇ ਦੇ, ਪਹਿਲੇ ਪ੍ਰੋਟੈਸਟ ਵੇਲੇ ਦੇ, ਉਹ ਕੇਸ ਵੀ ਸਾਰੇ ਵਿਡਰਾ ਹੋਣ।
ਜੀ। ਸਹੀ।
ਇਸੇ ਤਰ੍ਹਾਂ ਲਖੀਮਪੁਰ ਜਿਹੜੀ ਇਨਸੀਡੈਂਟ ਹੋਇਆ ਸੀਗਾ, ਉਸ ਬਾਰੇ ਵੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈਗੀ, ਕੰਪਨਸੇਸ਼ਨ ਦੀ, ਜਿਹੜੇ ਵਿਕਟਮਸ ਬਣੇ ਨੇ ਉਹਦੇ।
ਹੂੰ।
ਸੋ ਇਹ ਚੀਜ਼ਾਂ ਕਈ ਤਰ੍ਹਾਂ ਦੀ ਸਿਚੁਏਸ਼ਨ ਹੈਗੀ ਆ ਇਹਦੇ ਵਿੱਚ, ਪਰ ਪ੍ਰਮੁੱਖ ਤਾਂ MSP ਆ ਤੇ ਲੋਨ ਵੇਵਰ ਹੈਗਾ।
ਜੀ।
ਜੇ ਸਰਕਾਰ ਚਾਹਵੇ, ਜੇ ਉਹਨਾਂ ਨੇ ਕਾਰਪੋਰੇਟ ਵਰਲਡ ਦਾ ਪਿਛਲੇ 10 ਸਾਲਾਂ ਦੇ ਵਿੱਚ 14 ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ ਹੈਗਾ, ਉਹਨਾਂ ਦੇ ਰਾਈਟ ਆਫ ਕੀਤੇ ਨੇ ਲੋਨਸ, ਤਾਂ ਫਿਰ ਫਾਰਮਰਸ ਦਾ ਕਿਉਂ ਨਹੀਂ ਲੋਨ ਵੇਵਰ ਦਿੱਤਾ ਜਾ ਸਕਦਾ?
ਸਹੀ।
ਇਹ ਵੀ ਸਵਾਲ ਹੈਗਾ ਬਹੁਤ ਵੱਡਾ। ਇਹ ਪੱਖਪਾਤ ਦਾ ਰਵੱਈਆ ਕਿਉਂ ਹੈਗਾ ਵੀ ਕਾਰਪੋਰੇਟ ਵਰਲਡ ਨੂੰ ਆਪਾਂ ਦੇ ਰਹੇ ਹਾਂ ਇੰਨੀ ਤਰਜੀਹ, ਤੇ ਫਿਰ ਫਾਰਮਰਸ ਤੇ ਜਿਹੜੀ ਫਾਰਮ ਲੇਬਰ ਆ, ਉਹਨਾਂ ਦੇ ਵੀ ਇੱਕ ਵਾਰੀ ਤੁਸੀਂ ਲੋਨ ਵੇਵਰ ਉਹਨਾਂ ਦਾ ਵੀ ਕਰਕੇ ਦਿਓ।
ਜੀ।
ਭਾਵੇਂ ਇਹ ਮੈਂ ਇਸ ਚੀਜ਼ ਨਾਲ ਐਗਰੀ ਨਹੀਂਗਾ ਲੋਨ ਵੇਵਰਸ ਨਾਲ, ਪਰ ਹੁਣ ਜੇ ਡਿਮਾਂਡ ਬਾਕੀਆਂ ਲਈ ਕੀਤਾ ਜਾ ਰਿਹਾ ਗਵਰਨਮੈਂਟ ਵੱਲੋਂ, ਤਾਂ ਫਿਰ ਫਾਰਮਰਸ ਦਾ ਕਿਉਂ ਨਹੀਂ ਕੀਤਾ ਜਾਣਾ ਚਾਹੀਦਾ?
ਜੀ।
ਮਤਲਬ ਕਿ ਚਾਹਣ ਤਾਂ ਸਰਕਾਰ ਇਹ ਕਰ ਸਕਦੀ ਆ ਸਟੈਪ, ਪਰ ਜਿਹੜਾ MSP ਦਾ ਸਟੈਪ ਹੈਗਾ ਉਹ ਕਾਫੀ ਗੁੰਝਲਦਾਰ ਸਟੈਪ ਹੈਗਾ ਵੀ ਉਹਦੇ ਤੇ ਜੇ MSP guarantee ਕਰਦੇ ਹੈਗੇ ਆ, ਇਹ ਜ਼ਰੂਰ ਆ ਕਿ ਇਹਦੇ ਨਾਲ ਫੂਡ ਸਿਕਿਉਰਿਟੀ ਨੂੰ ਇੱਕ ਜ਼ਰੂਰ ਪੋਜ਼ਿਟਿਵ ਹੰਗਾਰਾ ਮਿਲਦਾ ਹੈਗਾ, ਕਿਉਂਕਿ ਫਾਰਮਰਸ ਨੂੰ ਜੇ ਇਨਸੈਂਟਿਵ ਹੋਣਗੇ ਕਿ ਸਾਡੀ ਘੱਟੋ ਘੱਟ ਮੁੱਲ ਤੇ ਕ੍ਰੌਪ ਵਿਕੂਗੀ, ਤਾਂ ਉਹਨਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਤਾਂ ਆਉਂਦੀ ਆ ਨਾ।
ਜੀ। ਸਹੀ। ਗਿੱਲ ਸਾਹਿਬ।
ਆਪਾਂ ਦੇਖਦੇ ਹਾਂ ਸਿਰਫ ਕਾਟਨ ਜਿਹੜੀ 10% MSP ਤੇ ਖਰੀਦੀ ਜਾਂਦੀ ਆ, ਬਾਕੀ ਕਾਟਨ ਦਾ ਖੁੱਲੀ ਮੰਡੀ 'ਚ ਮੁੱਲ ਲੱਗਦਾ ਹੈਗਾ, ਕਦੀ ਤਾਂ ਜ਼ਿਆਦਾ ਮਿਲ ਜਾਂਦਾ, ਕਦੀ ਬਹੁਤੀ ਆ ਰਹੀ ਉਹ ਘੱਟ ਮੁੱਲ ਮਿਲਦਾ ਹੈਗਾ।
ਜੀ। ਸਹੀ ਗੱਲ।
ਗਿੱਲ ਸਾਹਿਬ, ਅਗਲੀ ਗੱਲ ਦੇ ਉੱਤੇ ਅਸੀਂ ਗੱਲ ਕਰੀਏ, ਜਿਹੜਾ ਪੰਜਾਬ ਸਮੇਤ ਬਾਕੀ ਹਰਿਆਣੇ 'ਚ ਤੇ ਰਾਜਸਥਾਨ 'ਚ ਇੰਟਰਨੈਟ ਸੇਵਾਵਾਂ ਬੰਦ ਨੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ, ਮਿਨਿਸਟਰੀ ਆਫ ਹੋਮ ਅਫੇਅਰ ਹੈ ਜਿਹੜਾ, ਉਹਦੇ ਹੁਕਮਾਂ ਦੇ ਉੱਤੇ ਇਹ ਸਾਰਾ ਕੁਝ ਹੋਇਆ। ਕੀ ਲੱਗਦਾ ਕਿ ਪੰਜਾਬ ਸਰਕਾਰ ਹੁਣ ਜਾਂ ਹੋਰ ਸਟੇਟਾਂ ਨੇ, ਬੇਸ਼ੱਕ ਉਹ ਉਹਨਾਂ ਦੀਆਂ ਹੀ ਆ, ਕਿਉਂਕਿ ਸਰਕਾਰਾਂ ਉਹਨਾਂ ਦੀਆਂ, ਉਹਨਾਂ ਨੇ ਤਾਂ ਬੰਦ ਕਰ ਹੀ ਦੇਣਾ ਸੀ, ਤੇ ਇੱਥੇ ਨਵੇਂ ਤਰੀਕੇ ਨਾਲ ਗਫੂਆ ਪਾਉਣ ਦੇ ਯਤਨ ਆ ਜਿਹੜੇ ਸਰਕਾਰ ਨੇ ਆਰੰਭਤੇ ਆ?
ਜਿਹੜਾ ਨਾ ਇਹਨਾਂ ਨੇ ਘੱਟੋ ਘੱਟ 20 ਪੁਲਿਸ ਸਟੇਸ਼ਨ ਹੈਗੇ ਆ ਪੰਜਾਬ 'ਚ, ਜਿਹੜੇ ਕਿ ਘੱਟੋ ਘੱਟ 7 ਡਿਸਟ੍ਰਿਕਟ ਦੇ ਵਿੱਚ ਪੈਂਦੇ ਆ ਪੰਜਾਬ ਦੇ, ਜਿਵੇਂ ਕਿ ਹੈਗਾ ਪਟਿਆਲਾ, SAS ਨਗਰ, ਬਠਿੰਡਾ, ਮੁਕਤਸਰ ਸਾਹਿਬ, ਮਾਨਸਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ।
ਜੀ। ਜੀ।
ਇਹਦੇ ਵਿੱਚ ਇਹਨਾਂ ਨੇ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਨੇ, ਪਰ ਬੰਦ ਕੀਤੀਆਂ ਨੇ union ministry, home affairs ministry ਦੇ ਆਰਡਰ ਤੇ। ਤੇ ਉਹਨਾਂ ਨੇ ਜਿਹੜਾ ਬ੍ਰਿਟਿਸ਼ ਵੇਲੇ ਦਾ ਕਾਨੂੰਨ ਸੀਗਾ, ਜਿਹੜਾ ਕਿ ਅੱਜ ਤੱਕ ਕਦੀ ਵਰਤਿਆ ਨਹੀਂ ਗਿਆ, ਉਸ ਕਾਨੂੰਨ ਨੂੰ ਲਾਗੂ ਕਰਕੇ ਇਹਨਾਂ ਨੇ ਇਹ ਸੇਵਾਵਾਂ ਸਾਰੀਆਂ ਬੰਦ ਕੀਤੀਆਂ ਨੇ, ਜਿਹੜੀ ਕਿ ਬਿਲਕੁਲ ਅਨਡਿਊ ਹਾਰਸਮੈਂਟ ਹੈਗੀ ਆ ਲੋਕਾਂ ਦੀ। ਇਸੇ ਤਰ੍ਹਾਂ ਹਰਿਆਣਾ ਸਰਕਾਰ ਨੇ, ਉਹਨਾਂ ਨੇ ਆਪਣੀ ਸਟੇਟ ਦੀ ਪਾਵਰ ਵਰਤ ਕੇ ਉਹਨਾਂ ਨੇ ਵੀ ਬਹੁਤ ਇਲਾਕਿਆਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਸੇਵਾਵਾਂ, ਇੰਟਰਨੈਟ ਸੇਵਾ ਜਿਹੜੀ ਹੈ ਉਹ ਬੰਦ ਕੀਤੀ ਹੈਗੀ ਹੈ, ਜਿਹਦੇ ਨਾਲ ਕਿ ਬੱਚਿਆਂ ਦੇ ਹੁਣ ਪੇਪਰ ਚੱਲ ਰਹੇ ਹੈਗੇ ਆ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਆ ਆਨਲਾਈਨ ਜਿਹੜੀ ਹੈਗੀ ਆ ਪੇਮੈਂਟਸ ਦੀ, ਹੋਰ ਉਹਨਾਂ ਨੂੰ ਜਿਸ ਤਰ੍ਹਾਂ ਦੀਆਂ ਲੋੜਾਂ ਹੁੰਦੀਆਂ ਪੜ੍ਹਨ ਦੇ ਲਈ, ਉਹ ਸਾਰੀਆਂ ਦੇ ਵਿੱਚ ਬਹੁਤ ਵੱਡੀ ਦਿੱਕਤ ਬਣੀ ਹੋਈ ਹੈਗੀ ਆ। ਇਸੇ ਤਰ੍ਹਾਂ ਪੰਜਾਬ ਵਿੱਚ ਵੀ ਇਸ ਟਾਈਮ ਤੇ ਬੱਚਿਆਂ ਦੇ ਪੇਪਰ ਚੱਲ ਰਹੇ ਹੈਗੇ ਆ ਤੇ ਇੰਟਰਨੈਟ ਅੱਜ ਕੱਲ੍ਹ ਆਪਣੇ ਜੀਵਨ ਦਾ ਇੱਕ ਅਹਿਮ ਅੰਗ ਬਣ ਚੁੱਕਿਆ ਹੈਗਾ, ਤੇ ਉਹਦੇ ਨਾਲ ਲੋਕਾਂ ਨੂੰ ਬੇਲੋੜੀਆਂ ਦਿੱਕਤਾਂ ਆ ਰਹੀਆਂ। ਪਰ ਜਿਹੜਾ ਆਹ ਬ੍ਰਿਟਿਸ਼ ਐਰਾ ਦਾ ਐਕਟ ਲਾਇਆ ਪਹਿਲੀ ਵਾਰੀ, ਇਸ ਬਾਰੇ ਸਟੇਟ ਗਵਰਨਮੈਂਟ ਨੇ ਕੋਈ ਵੀ ਪ੍ਰਤੀਕਰਮ ਆਪਣਾ ਦਿੱਤਾ ਨਹੀਂਗਾ।
ਜੀ। ਹੂੰ
ਕੱਲ੍ਹ ਵੀ ਜਿਹੜੀ ਮੀਟਿੰਗ ਹੋਈ ਹੈਗੀ ਫਾਰਮਰਸ ਦੀ ਤੇ ਯੂਨੀਅਨ ਮਿਨਿਸਟਰਸ ਦੇ ਨਾਲ, ਉਹਦੇ ਪਹਿਲੀ ਮੀਟਿੰਗ ਵਿੱਚ ਜ਼ਰੂਰ ਪੰਜਾਬ ਦੇ ਚੀਫ ਮਿਨਿਸਟਰ ਹਾਜ਼ਰ ਸੀਗੇ, ਪਰ ਹੁਣ ਜਿਹੜੀਆਂ ਦੋ ਮੀਟਿੰਗਾਂ ਉਸ ਤੋਂ ਬਾਅਦ ਹੋਈਆਂ ਨੇ, ਹੁਣ ਜਿਵੇਂ ਕੱਲ੍ਹ ਵਾਲੀ ਮੀਟਿੰਗ ਨੂੰ ਸਰ ਹਰਪਾਲ ਸਿੰਘ ਚੀਮਾ ਨੇ ਹੈੱਡ ਕੀਤਾ ਸੀ ਪੰਜਾਬ ਗਵਰਨਮੈਂਟ ਵੱਲੋਂ, ਇਸ ਤੋਂ ਪਹਿਲੇ ਸਰ ਕੁਲਦੀਪ ਸਿੰਘ ਧਾਲੀਵਾਲ ਨੇ ਕੀਤਾ ਹੈਗਾ।
ਜੀ।
ਪਰ ਪੰਜਾਬ ਦੇ ਚੀਫ ਮਿਨਿਸਟਰ ਮਿਸਿੰਗ ਕਿਉਂ ਨੇ ਐਡਾ ਸੀਰੀਅਸ ਇਸ਼ੂ ਵਿੱਚੋਂ? ਨਾ ਉਹਨਾਂ ਵੱਲੋਂ ਇਹ ਪ੍ਰਤੀਕਰਮ ਆ ਰਿਹਾ ਕਿ ਤੁਹਾਡੀਆਂ ਹੱਦਾਂ ਟੱਪੀਆਂ ਜਾ ਰਹੀਆਂ ਨੇ।
ਗਿੱਲ ਸਾਹਿਬ, ਕੱਲ੍ਹ ਵਾਲੇ ਪ੍ਰੋਗਰਾਮ ਬਾਰੇ ਤਾਂ, ਮੀਟਿੰਗ ਬਾਰੇ ਤਾਂ ਸੀ ਮੁੱਖ ਮੰਤਰੀ ਉਹਨਾਂ ਦੇ ਵਿੱਚ ਸ਼ਾਮਲ, ਕਿਉਂਕਿ ਉਹ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਤੇ ਪਹਿਲਾਂ ਵਾਲਿਆਂ ਤੋਂ ਸ਼ਾਇਦ ਗਾਇਬ ਸੀ।
ਨਹੀਂ ਸ਼ਾਮਲ ਸੀ।
ਅੱਛਾ
ਸਰ ਹਰਪਾਲ ਸਿੰਘ ਚੀਮਾ ਸੀਗੇ,
ਜੀ।
ਜਿਹੜੀ ਰਾਤ ਮੀਟਿੰਗ ਖਤਮ ਹੋਈ ਆ।
ਫਿਰ ਇਹ ਹੋਇਆ ਕਿ ਜਿਹੜੀ ਉਹਨਾਂ ਨੇ ਪਹਿਲਾਂ ਇੱਕ ਹੋਟਲ ਦੇ ਵਿੱਚ ਮੀਟਿੰਗ ਕੀਤੀ ਆ ਮੰਤਰੀਆਂ ਨਾਲ, ਉਦੋਂ ਉਹ ਸ਼ਾਮਲ ਸੀ, ਕਿਉਂਕਿ ਤਸਵੀਰਾਂ ਉਹ ਹੋਣਗੀਆਂ ਤੇ ਬਾਅਦ ਵਾਲੀਆਂ ਪ੍ਰਚਾਰ ਹੋਰ ਤਰੀਕੇ ਨਾਲ ਆਈਆਂ।
ਹਾਂ, ਪਹਿਲੀਆਂ ਤਸਵੀਰਾਂ। ਹਾਂ, ਜਿਹੜੀ ਯੂਨੀਅਨ ਮਿਨਿਸਟਰਾਂ ਤੇ ਫਾਰਮਰਸ ਨਾਲ ਰਾਤ ਮੀਟਿੰਗ ਹੋਈ ਆ 6 ਵਜੇ ਤੋਂ ਬਾਅਦ ਜਿਹੜੀ ਚੱਲੀ ਆ, ਉਹਦੇ ਵਿੱਚ ਨਹੀਂ ਸੀ ਪ੍ਰੈਜ਼ੈਂਟ ਉਹ।
ਜੀ।
ਪਰ ਪਹਿਲੀ ਵੱਡੀ ਗੱਲ ਤਾਂ ਸੁਖਨੈਬ ਇਹ ਆ, ਜਿਹੜੀ ਇਨਫਰਿੰਜਮੈਂਟ ਹੋ ਰਹੀ ਹੈ ਆਪਣੇ ਬਾਰਡਰਸ ਦੀ, ਆਪਣੇ ਬਾਰਡਰਾਂ ਦੇ ਅੰਦਰ ਆ ਕੇ ਹਰਿਆਣਾ ਪੁਲਿਸ ਜਿਹੜੀ ਆ ਦਖਲਅੰਦਾਜ਼ੀ ਕਰ ਰਹੀ ਆ, ਉਸ ਬਾਰੇ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਦਾ ਪ੍ਰਤੀਕਰਮ ਆਉਣਾ ਚਾਹੀਦਾ, ਕੁਛ ਨਾ ਕੁਛ ਉਹਨਾਂ ਨੂੰ ਆਪਣੀ ਰਿਜ਼ੈਂਟਮੈਂਟ ਸ਼ੋਅ ਕਰਨੀ ਚਾਹੀਦੀ ਹੈਗੀ ਆ।
ਜੀ।
ਤੁਹਾਨੂੰ ਯਾਦ ਹੋਣਾ ਜਦੋਂ ਪਹਿਲਾ ਪ੍ਰੋਟੈਸਟ ਚੱਲਿਆ ਸੀ ਨਾ ਫਾਰਮਰਸ ਦਾ, ਉਦੋਂ ਵੀ ਇਹ ਦਿੱਕਤ ਆਈ ਸੀਗੀ ਜਦੋਂ ਹਰਿਆਣਾ ਪੁਲਿਸ ਨੇ ਕੁਛ ਇੰਟਰਵੀਨ ਕਰਨਾ ਚਾਹਿਆ ਸੀ, ਤੇ ਜੋ ਉਸ ਟਾਈਮ ਤੇ ਜਿਹੜੇ ਚੀਫ ਮਿਨਿਸਟਰ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਬੜੀ ਸਟਰੋਂਗਲੀ ਇਸ ਚੀਜ਼ ਦੀ ਮਤਲਬ ਕਿ ਵਿਰੋਧ ਕੀਤਾ ਸੀਗਾ। ਉਹਨਾਂ ਨੇ ਚੀਫ ਮਿਨਿਸਟਰ ਜਿਹੜਾ ਸੀਗੇ ਖੱਟੜ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਵਾਰਨ ਵੀ ਕੀਤਾ ਸੀ ਇਸ ਗੱਲ ਬਾਰੇ।
ਜੀ। ਜੀ। ਗਿੱਲ ਸਾਹਿਬ, ਗਾਹਾਂ ਵਾਲੀ ਗੱਲ ਛੇੜ ਦਈਏ, ਇਲੈਕਟੋਰਲ ਬੌਂਡ ਬੀਜੇਪੀ ਦੀ ਸਰਕਾਰ ਦੇ ਵੇਲੇ 2019 ਜਾਂ 18 ਦੇ ਵਿੱਚ ਲਿਆਂਦੇ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਇਹਦਾ ਵਿਰੋਧ ਹੋ ਰਿਹਾ ਸੀ ਕਿ 2 ਨੰਬਰ ਦੀ ਕਮਾਈ ਜਾਂ ਕਿਸੇ ਨੇ ਵੀ ਸਿਆਸੀ ਫਾਇਦਾ ਲੈਣਾ ਇਧਰੋਂ ਉਧਰੋਂ ਕਰਕੇ ਉਹ ਰਾਜਨੀਤਿਕ ਪਾਰਟੀਆਂ ਨੂੰ ਦਿੰਦੇ ਨੇ, ਤੇ ਕਾਂਗਰਸ ਸਮੇਤ ਕੁਝ ਪਾਰਟੀਆਂ ਨੇ ਵਿਰੋਧ ਵੀ ਕੀਤਾ ਸੀ, ਪਟੀਸ਼ਨ ਵੀ ਪਾਈ ਸੀ। ਨਵੰਬਰ 2023 ਦੇ ਵਿੱਚ ਉਹ ਫੈਸਲਾ ਸੁਪਰੀਮ ਕੋਰਟ ਨੇ ਰਾਖਵਾਂ ਰੱਖ ਲਿਆ ਸੀ। ਕੱਲ ਫੈਸਲਾ ਸੁਣਾ ਦਿੱਤਾ, ਇਲੈਕਟੋਰਲ ਬੌਂਡ ਦੇ ਉੱਤੇ ਪਾਬੰਦੀ ਲਾ ਦਿੱਤੀ ਹੈ।
ਇਹ ਇੱਕ ਬਹੁਤ ਇਤਿਹਾਸਕ ਫੈਸਲਾ ਲਿਆ ਸੁਪਰੀਮ ਕੋਰਟ ਦੇ 5 ਜੱਜ ਬੈਂਚ ਨੇ, headed by the Chief Justice of India, ਤੇ ਬਾਕੀ ਵੀ ਤੇ ਹੋਰ ਸੀਨੀਅਰ ਜੱਜਸ ਸੀਗੇ ਉਸ ਬੈਂਚ ਵਿੱਚ ਪ੍ਰੈਜ਼ੈਂਟ।
ਜੀ।
ਇਹਨਾਂ ਨੇ ਇਲੈਕਟੋਰਲ ਬੌਂਡਸ ਦੇ ਵਿੱਚ ਜਿਹੜਾ ਕਿ ਅੱਗੇ ਕਿਸੇ ਨੂੰ ਦੱਸਿਆ ਨਹੀਂ ਸੀ ਜਾ ਰਿਹਾ, ਨਾ ਤਾਂ RTI ਜਿਹੜੀ ਰਾਈਟ ਟੂ ਇਨਫੋਰਮੇਸ਼ਨ ਐਕਟ ਹੈਗਾ ਉਹਦੇ ਰਾਹੀਂ ਵੀ ਜੇ ਕੋਈ ਜਾਣਨਾ ਚਾਹੁੰਦਾ ਸੀ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਇੰਡੀਆ ਦੀਆਂ, ਇਹਨਾਂ ਨੂੰ ਫੰਡਿੰਗ ਕੌਣ ਕਰ ਰਿਹਾ ਹੈਗਾ, ਕਿਉਂਕਿ ਇੰਨਾ ਖਰਚਾ ਹੁੰਦਾ ਇਲੈਕਸ਼ਨਸ ਦੇ ਵਿੱਚ। ਤਾਂ ਇਹ ਜਿਹੜਾ ਕਾਨੂੰਨ ਆ 2018 ਵਿੱਚ ਇਹ ਤਜਵੀਜ਼ ਚੱਲੀ ਸੀ ਤੇ 19 ਵਿੱਚ ਇਹ ਲਾਗੂ ਹੋਇਆ ਹੈਗਾ।
ਜੀ।
ਉਸ ਤੋਂ ਬਾਅਦ ਜਿਹੜੀ 54% ਪਲੱਸ ਜਿਹੜੀ ਫੰਡਿੰਗ ਹੋਈ ਹੈ ਇਸ ਰਾਹੀਂ, ਉਹ ਕੱਲੀ ਜਿਹੜੀ ਹੁਣ ਰੂਲਿੰਗ ਪਾਰਟੀ ਆ ਭਾਰਤੀ ਜਨਤਾ ਪਾਰਟੀ ਨੂੰ ਫੇਵਰ ਕੀਤੀ ਹੈਗੀ ਉਹਦੇ ਵਿੱਚ। ਤੇ ਇਹਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦੇ ਡੋਨੇਸ਼ਨਸ ਕਹਿ ਲਓ ਜਾਂ ਉਹਨਾਂ ਵੱਲੋਂ ਪੈਸੇ ਜਿਹੜੇ ਕਾਰਪੋਰੇਟ ਵਰਲਡ ਵੱਲੋਂ ਪੈਸੇ ਲੁਕਵੇਂ ਤਰੀਕੇ ਨਾਲ ਦਿੱਤੇ ਜਾ ਰਹੇ ਸੀਗੇ, ਜਿਨ੍ਹਾਂ ਦਾ ਕੋਈ ਵੀ ਦੱਸਿਆ ਨਹੀਂ ਸੀ ਜਾ ਰਿਹਾ ਵੀ ਇਹ ਪੈਸਾ ਕਿੱਥੋਂ ਆਇਆ ਤੇ ਇਹ ਕਿਸ ਤਰ੍ਹਾਂ ਲੱਗ ਰਿਹਾ। ਆਫਸ਼ੋਰ ਅਕਾਊਂਟਸ ਨੂੰ ਵੀ ਯੂਜ਼ ਕਰਕੇ ਇਹ ਪੈਸੇ ਵਰਤੇ ਗਏ ਸੀਗੇ। ਇਹ ਵੀ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਜਿਹੜਾ ਉਹਨਾਂ ਦਾ ਬਲੈਕ ਮਨੀ ਹੈਗਾ ਉਹਨੂੰ ਕਨਵਰਟ ਕਰਨ ਲਈ ਵਾਈਟ ਮਨੀ ਦੇ ਵਿੱਚ ਇਹ ਪੈਸਾ ਘੁਮਾਇਆ ਜਾ ਰਿਹਾ ਹੈਗਾ।
ਜੀ।
ਇਸ ਕਰਕੇ ਜਿਹੜਾ ਕੱਲ ਉਹਨਾਂ ਨੇ ਫੈਸਲਾ ਦਿੱਤਾ ਹੈਗਾ ਸੁਪਰੀਮ ਕੋਰਟ ਨੇ, ਯੂਨੈਨਿਮਸ ਡਿਸੀਜਨ ਹੈਗਾ 5 ਜੱਜਾਂ ਦਾ, ਉਹਦੇ ਨਾਲ ਉਹਨਾਂ ਨੇ ਹਦਾਇਤ ਕੀਤੀ ਹੈ ਕਿ 6 ਮਾਰਚ ਤੱਕ ਕਿ ਕਿੱਥੋਂ ਤੱਕ ਜਿਹੜੀ ਕਿ ਇਹ ਇਲੈਕਟੋਰਲ ਬੌਂਡਸ ਦਾ ਜਿੰਨੀ ਵੀ ਲਿਸਟ ਹੈਗੀ ਆ ਗਵਰਨਮੈਂਟ ਕੋਲੇ, ਉਹ ਸਾਰੀ ਉਹਨਾਂ ਨੂੰ ਜਿਹੜੀ ਸਟੇਟ ਬੈਂਕ ਆਫ ਇੰਡੀਆ ਕੋਲੇ ਹੈਗੀ ਆ, ਉਹ ਸਾਰੀ ਲਿਸਟ ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਦੇ ਨਾਲ ਸ਼ੇਅਰ ਕਰਨ ਨੂੰ ਕਿਹਾ ਗਿਆ ਤੇ 13 ਮਾਰਚ ਤੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹ ਹਦਾਇਤ ਕੀਤੀ ਗਈ ਸੁਪਰੀਮ ਕੋਰਟ ਵੱਲੋਂ ਵੀ ਆਪਣੀ ਉਹ ਵੈਬਸਾਈਟ ਤੇ ਇਹ ਸਾਰੀ ਇਨਫੋਰਮੇਸ਼ਨ ਡਾਊਨਲੋਡ ਕਰਨ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਇਹਨਾਂ ਨੂੰ ਕੌਣ ਫੰਡਿੰਗ ਕਰ ਰਿਹਾ ਹੈਗਾ ਤੇ ਕਿੰਨੇ ਪੈਸੇ ਦੀ ਫੰਡਿੰਗ ਹੋ ਰਹੀ ਹੈਗੀ ਆ, ਕਿਉਂਕਿ ਇਹਦੇ ਵਿੱਚ ਹਜ਼ਾਰਾਂ ਕਰੋੜਾਂ ਰੁਪਏ ਦਾ ਮਾਮਲਾ ਹੈਗਾ।
ਬਿਲਕੁਲ, ਬਹੁਤ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਅਪਡੇਟ ਵਾਸਤੇ ਸ਼ਾਮਲ ਹੋਏ ਤੇ ਅਸੀਂ ਫੇਰ ਮਿਲਾਂਗੇ ਜੀ।
Thank you so much Sukhnaib.
Welcome ਜੀ। ਰਣਜੀਤ ਸਿੰਘ ਕੁੱਕੀ ਗਿੱਲ ਹੋਰਾਂ ਦੇ ਨਾਲ ਗੱਲਬਾਤ ਚੱਲ ਰਹੀ ਸੀ ਜੀ, ਔਰ ਗੱਲਬਾਤ ਦਾ ਸਿਲਸਿਲਾ ਜਿਹੜਾ ਇਹ ਅੱਗੇ ਤੁਰਦਾ ਰਹੇ ਤੁਹਾਡੇ ਸਹਿਯੋਗ ਦੇ ਨਾਲ। ਸਾਡੇ ਪ੍ਰੋਗਰਾਮ ਨੂੰ ਤੁਸੀਂ ਸਪਾਂਸਰ ਕਰ ਸਕਦੇ ਹੋ। ਸਾਡੀ ਵੈਬਸਾਈਟ punjabinewsonline.com, ਉੱਥੇ ਆਪਦਾ ਕਿਸੇ ਵੀ ਤਰ੍ਹਾਂ ਦਾ ਮਸ਼ਹੂਰੀ ਪ੍ਰਚਾਰ ਕਰ ਸਕਦੇ ਹੋ, ਕਾਰੋਬਾਰ ਵਧਾ ਸਕਦੇ ਹੋ। ਕੋਈ ਖਬਰ ਜਿਹੜੀ ਪੜ੍ਹਨੀ ਹੋਵੇ, ਦੇਖਣੀ ਹੋਵੇ, ਉੱਥੇ ਤੁਸੀਂ ਕਲਿੱਕ ਕਰ ਸਕਦੇ ਹੋ। ਬਾਕੀ ਆ ਪੇਜਸ ਨੇ, ਇੱਥੇ ਸਮੇਂ-ਸਮੇਂ ਤੇ ਅਸੀਂ ਹੋਰ ਵੀ ਡਿਟੇਲਸ ਪਾਉਂਦੇ ਰਹਿੰਦੇ ਹਾਂ YouTube channel, Facebook page ਦੇ ਉੱਤੇ ਵੀ। ਤੇ ਅਖੀਰ ਦੇ ਵਿੱਚ ਫੇਰ ਧੰਨਵਾਦ ਲਾਈਫ ਸਟਾਈਲ ਐਮਪੋਰੀਅਮ ਵਾਲਿਆਂ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਪਾਂਸਰ ਕੀਤਾ। ਅਸੀਂ ਫੇਰ ਮਿਲਾਂਗੇ। ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।